ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ, ਆਪਾਂ ਅੱਜ ਤੁਹਾਨੂੰ ਇਹ ਛਿੰਦੀ ਬੂਟੀ ਦੱਸਦੇ ਹਾਂ, ਛੋਟੀ ਛਿੰਦੀ ਬੂਟੀ। ਦੇਖੋ, ਇਹ ਆਪਾਂ ਚਾਕਾਂ ਤੇ ਪਾਈ ਹੋਈ ਹੈ। ਜਿਵੇਂ ਆਹ ਵੱਡੀ ਛਿੰਦੀ ਬੂਟੀ ਆਪਾਂ ਦੱਸੀ ਹੈ, ਇਹਦੇ ਪੰਜ ਬਾਕਸ ਹੈ, ਇਹ ਇੱਕ ਬਾਕਸ ਵਾਲੀ ਹੈ। ਇਹ ਇਹ ਜਦੋਂ ਚਾ ਚਾਰੇ ਬਾਕਸ ਜੁੜ ਜਾਂਦੇ ਆ, ਪੰਜਵਾਂ ਬਾਕਸ ਬਣ ਜਾਂਦਾ। ਇਹ ਆਪਾਂ ਦੱਸੀ ਹੈ ਕਿ ਇਹ ਤੋਂ ਵੱਡੀ ਹੋਰ ਹੁੰਦੀ ਹੈ। ਇਹ ਤੇ ਉਹ 'ਤੇ ਇਹ ਪੰਜ ਜੁੜਦੀਆਂ, ਚਾਰ, ਜਿਵੇਂ ਇਹ ਚਾਰ ਜੁੜ ਕੇ ਪੰਜਵੀਂ ਬਣੀ, ਉਹ 'ਤੇ ਵੀ ਐਂ ਚਾਰ ਜੁੜ ਕੇ ਪੰਜ ਬਣ ਜਾਂਦੀਆਂ। ਅਤੇ ਇਹਦੀ ਲਾਈਨ ਵੀ ਬਣ ਜਾਂਦੀ, ਜੇ ਤੁਸੀਂ ਲਾਈਨ ਪਾਉਣੀ ਆ, ਉਹ ਵੀ ਕਿਸੇ ਦਿਨ ਦੱਸਾਂਗੇ ਆਪਾਂ। ਹੁਣ ਆਪਾਂ ਛੋਟੀ ਦੱਸਦੇ ਹਾਂ। ਦੇਖੋ, ਇੱਥੇ ਆਪਾਂ ਕੀ ਕਰਨਾ, ਬਾਕਸ ਬਣਾ ਲੈਣਾ ਛੋਟਾ ਜਿਹਾ। ਦੇਖੋ, ਇਸ ਤਰ੍ਹਾਂ ਲਾਈਨ ਮਾਰ ਕੇ ਐਂ ਅਤੇ ਐਂ, ਫਿਰ ਤੁਸੀਂ ਐਂ ਲਾਈਨ ਮਾਰ ਲੈਣੀ। ਠੀਕ ਹੈ, ਕੈਮਰੇ 'ਚ ਨਹੀਂ ਆਇਆ, ਦੁਬਾਰਾ ਦੱਸਦੇ ਹਾਂ। ਤੁਸੀਂ ਐਂ ਲਾਈਨ ਮਾਰ ਲੈਣੀ ਹੈ, ਦੇਖੋ ਇਸ ਤਰ੍ਹਾਂ, ਅਤੇ ਬਾਕਸ ਬਣ ਜਾਊਗਾ ਇੱਕ। ਜੇ ਤੁਸੀਂ ਲਾਈਨ ਬਣਾਉਣੀ ਹੈ, ਫਿਰ ਅੱਗੇ ਦੀ ਅੱਗੇ ਐਂ ਬਾਕਸ ਬਣੀ ਜਾਂਦੇ ਆ, ਟੇਢੇ ਬਣਨਗੇ। ਜੇ ਇੱਥੇ ਬਣਾਉਣੀ ਹੈ, ਤੁਸੀਂ ਐਂ ਟੇਢੇ ਬਾਕਸ ਬਣਾਉਣੇ ਆ, ਐਂ ਚੌਰਸ ਨਹੀਂ ਬਣਾਉਣੇ। ਜਿਵੇਂ ਆਪਾਂ ਐਂ ਚੌਰਸ ਬਣਾਇਆ, ਫਿਰ ਐਂ ਟੇਢਾ ਬਾਕਸ ਬਣਾਉਣਾ, ਠੀਕ ਹੈ। ਅਤੇ ਇਹਦੇ ਵਾਸਤੇ ਆਪਾਂ ਐਂਕਰ ਦੀ ਗੁੱਟੀ ਲਈ ਹੈ। ਅਤੇ ਇਹ ਆਪਾਂ ਚਾਰ ਤਾਂ ਇਹ ਜੇ ਛੇ ਧਾਗੇ ਹੁੰਦੇ, ਆਪਾਂ ਇਹ 'ਚ ਚਾਰ ਧਾਗੇ ਪਾਏ, ਚਾਰ ਹੀ ਆਪਾਂ ਇਹ 'ਚ ਪਾਏ। ਇਹ ਵੀ ਦੱਸਾਂਗੇ, ਕੱਚੀ ਛਿੰਦੀ ਹੈ, ਪੱਕੀ ਛਿੰਦੀ ਹੈ। ਜਿਹੜੀ ਆਪਾਂ ਆਹ ਬਣਾਵਾਂਗੇ, ਇਹ ਵੀ ਪੱਕੀ ਛਿੰਦੀ ਹੈ। ਇਹਦੇ ਆਪਾਂ ਛੇ ਧਾਗੇ ਲਾਏ ਆ, ਸੂਈ 'ਚ ਆਪਾਂ ਧਾਗਾ ਪਾਇਆ ਹੋਇਆ। ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਦੇਖੋ, ਇੱਥੇ ਆਪਾਂ ਸੂਈ ਕੱਢ ਲੈਣੀ ਹੈ, ਠੀਕ ਹੈ ਜੀ। ਇੱਥੇ ਤੋਂ ਸੂਈ ਕੱਢ ਲੈਣੀ ਹੈ ਅਤੇ ਜਿੱਧਰ ਨੂੰ ਧਾਗਾ ਜਾਊਗਾ, ਦੇਖੋ ਇਸ ਤਰ੍ਹਾਂ ਇੱਧਰ ਜਾਂਦਾ ਅਤੇ ਇੱਧਰ ਤੁਸੀਂ। ਅਤੇ ਇੱਕ ਗੱਲ ਹੋਰ ਹੈ ਵੀ ਜੇ ਤਾਂ ਤੁਸੀਂ ਅਣਜਾਣ ਹੈ ਅਤੇ ਤੁਹਾਥੋਂ ਨਹੀਂ ਲੋਟ ਆਉਂਦਾ, ਇੱਥੇ ਤੁਹਾਡੇ ਕੱਪੜਾ ਨਹੀਂ, ਇੱਥੇ ਹੋਰ ਕੱਪੜਾ ਲਾ ਕੇ ਸਿਉਣ ਮਾਰ ਲਓ। ਕੱਪੜਾ ਸਾਰੇ ਫਰੇਮ 'ਚ ਆਉਣਾ ਚਾਹੀਦਾ। ਮੈਂ ਤਾਂ ਵੀ ਕੱਪੜਾ ਸਿਉਣ ਦੀ ਮਾਰੀ ਨੇ ਇਸੇ ਤਰ੍ਹਾਂ ਹੀ ਬਣਾ ਲਈ, ਮੇਰੀਆਂ ਤਾਂ ਵਧੀਆ ਬਣੀਆਂ ਦੇਖੋ। ਅਤੇ ਹੁਣ ਤੁਸੀਂ ਕੀ ਕਰਨਾ, ਹੁਣ ਤੁਸੀਂ ਇੱਧਰ ਧਾਗਾ ਜਾਂਦਾ, ਜਿੱਧਰ ਧਾਗਾ ਜਾਊ ਉੱਧਰ ਹੀ ਤੁਸੀਂ ਤੋਪਾ ਭਰਨਾ। ਦੇਖੋ ਦੇਖੋ ਇਸ ਤਰ੍ਹਾਂ। ਇਹਨੂੰ ਮੈਂ ਤਾਂ ਇਸ ਤਰ੍ਹਾਂ ਫੜ ਲੈਂਦੀ, ਕੱਸ ਲੈਂਦੀ ਹਾਂ ਅੰਗੂਠੇ ਨਾਲ। ਹੁਣ ਆਪਣਾ ਧਾਗਾ ਇੱਧਰ ਜਾਊਗਾ, ਦੇਖੋ ਇੱਧਰ।
ਹੁਣ ਆਪਣਾ ਧਾਗਾ ਇੱਧਰ ਜਾਂਦਾ, ਦੇਖੋ ਆ ਵੇਖੋ, ਧਾਗੇ ਨੂੰ ਲਾ ਕੇ ਵੇਖ ਲਓ, ਜਿੱਧਰ ਨੂੰ ਜਾਊਗਾ ਉੱਧਰ ਹੀ ਤੁਸੀਂ ਉਹਦਾ ਉਹ ਕਰਨਾ, ਤੋਪਾ ਭਰਨਾ। ਇਸ ਤਰ੍ਹਾਂ। ਦੇਖੋ ਹੁਣ ਆਪਣਾ ਇੱਧਰ ਇਸ ਤਰ੍ਹਾਂ ਉੱਠ ਜਾਊਗਾ। ਇਹਨੂੰ ਆਪਾਂ ਉੱਤੋਂ ਦੀ ਨਹੀਂ ਲਿਜਾਣਾ, ਹੁਣ ਆਪਾਂ ਇਹਨੂੰ ਥੱਲੇ ਦੀ ਲਿਜਾਣਾ। ਦੇਖੋ ਆਹ ਉੱਤੋਂ ਦੀ ਹੈ, ਆਹ ਵੀ ਉੱਤੋਂ ਦੀ ਹੈ, ਇੱਧਰੋਂ ਵੀ ਉੱਤੋਂ ਦੀ ਜਾਊਗਾ। ਇਸ ਤਰ੍ਹਾਂ ਨਹੀਂ ਕਰਨਾ, ਫਿਰ ਆਹ ਦੋਨੇ ਉੱਤੋਂ ਦੀ ਹੋ ਜਾਣਗੇ। ਇਹਨੂੰ ਇੱਥੇ ਕਰਨਾ ਆਪਾਂ ਥੱਲੇ ਇਸ ਤਰ੍ਹਾਂ, ਅਤੇ ਆਪਾਂ ਥੱਲੇ ਕਰਕੇ ਅਤੇ ਇੱਥੇ ਆਪਾਂ ਇਹਨੂੰ ਦੇਖੋ ਕੱਢ ਲੈਣਾ ਥੱਲੇ। ਹੁਣ ਆਪਾਂ ਇੱਥੇ ਅੰਦਰਲੇ ਪਾਸੇ ਇਹਨੂੰ ਕੱਢ ਲੈਣਾ। ਦੇਖੋ ਇਕੱਠਾ ਨਾ ਹੋਵੇ, ਦੇਖੋ ਸਹੀ ਰਵੇ। ਅਤੇ ਹੁਣ ਆਪਾਂ ਇਹਦਾ ਜਿਹੜਾ ਥੱਲੇ ਆ ਇਹਦੇ ਵਿੱਚ ਲੰਘਾਉਣਾ ਹੈ ਸੂਈ ਨੂੰ, ਇਹਦੇ ਵਿੱਚ ਦੀ ਸੂਈ ਨੂੰ ਲੰਘਾਉਣਾ। ਇਹਨੂੰ ਥੋੜ੍ਹਾ ਜਿਹਾ ਕੱਸ ਹੀ ਲੈਣਾ ਧਾਗੇ ਨੂੰ। ਦੇਖੋ ਇੱਧਰ ਆ ਗਿਆ ਧਾਗਾ, ਹੁਣ ਇਹਨੂੰ ਚੱਕ ਲੈਣਾ। ਹੁਣ ਆਪਾਂ ਇੱਧਰੋਂ ਇਹ ਥੱਲੇ ਦੀ ਲੰਘਾਉਣਾ, ਉੱਤੋਂ ਦੀ, ਦੇਖੋ ਇਹ ਥੱਲੇ ਦੀ। ਸਾਨੂੰ ਤੁਸੀਂ ਸਿੰਧੀ ਬੂਟੀ ਦੇ ਸੂਟਾਂ ਦੇ ਆਰਡਰ ਕਰ ਸਕਦੇ ਹੋ, ਦੂਜੇ ਨੀਡਲ ਵਰਕ ਦੇ ਕੋਈ ਵੀ ਵਰਕ ਕਰਵਾਉਣਾ ਹੋਵੇ, machine work, paint work, paint ਕਰਵਾਉਣੇ ਹੋਣ ਸੂਟ ਉਹ ਵੀ ਕਰਵਾ ਸਕਦੇ ਹੋ। ਫੁਲਕਾਰੀ ਵਗੈਰਾ ਵੀ ਆਪਣੇ ਕੋਲ ਟੂਲ ਟੂਲ ਦਾ ਕੱਪੜਾ ਵੀ ਹੈਗਾ, ਜੇ ਕਿਸੇ ਨੇ ਟੂਲ ਦੀਆਂ ਫੁਲਕਾਰੀਆਂ ਤਿਆਰ ਕਰਵਾਉਣੀਆਂ। ਅਤੇ ਇੱਕ ਆਪਾਂ ਚੋਪ ਦੀ ਚਿੜੀ ਦੱਸਣੀ ਹੈ, ਉਹ ਆਪਾਂ ਅਗਲੀ ਵੀਡੀਓ 'ਚ ਜਾਂ ਉਦੋਂ ਅਗਲੀ 'ਚ ਜ਼ਰੂਰ ਦੱਸਾਂਗੇ। ਦੇਖੋ ਇਹਨੂੰ ਇੱਥੋਂ ਦੀ ਤੁਸੀਂ ਕੱਢ ਲੈਣਾ।
ਜਦੋਂ ਆਪਾਂ ਵੀਡੀਓ ਬਣਾਉਂਦੇ ਨਾ ਉਦੋਂ ਟਾਈਮ ਲੱਗਦਾ, ਜਦੋਂ ਆਪਾਂ ਊਂ ਬਣਾਉਂਦੇ ਉਦੋਂ ਨਹੀਂ ਟਾਈਮ ਲੱਗਦਾ। ਕੈਮਰੇ ਮੂਹਰੇ ਆਪਾਂ ਨੂੰ ਫਿਰ ਕਈ ਵਾਰੀ ਠੀਕ ਨਹੀਂ ਆਉਂਦਾ, ਦੂਰ ਹੋ ਜਾਂਦਾ ਆਪਦੇ ਹੱਥ ਤੋਂ। ਦੇਖੋ, ਹੁਣ ਆਪਾਂ ਚਾਰੇ ਬਾਕਸ ਹੋ ਗਏ ਨਾ, ਚੌਥੇ ਬਾਕਸ ਆ ਗਏ, ਇੱਥੋਂ ਸ਼ੁਰੂ ਕੀਤਾ ਸੀ, ਚੌਥੇ 'ਚ ਆ ਗਏ। ਇੱਥੋਂ ਹੀ ਆਪਾਂ ਬਣਾਉਣੀ ਸ਼ੁਰੂ ਕੀਤੀ ਸੀ, ਇੱਥੋਂ ਹੀ ਭਰਨੀ ਸ਼ੁਰੂ ਕਰੀ ਹੈ ਹੁਣ ਆਪਾਂ। ਦੇਖ, ਇਹ ਚੱਕ ਲਿਆ ਪਹਿਲਾਂ, ਫਿਰ ਆਪਾਂ ਇੱਥੋਂ ਇੱਕ ਸੰਨ 'ਚੋਂ ਹੋਰ ਚੱਕਣਾ। ਦੇਖੋ ਆਹ ਵਾਲਾ ਇੱਕ ਆਪਾਂ ਚੱਕਿਆ, ਫਿਰ ਇੱਕ ਨੱਪਿਆ, ਇੱਕ ਚੱਕਿਆ, ਫਿਰ ਅਗਲਾ ਨੱਪਿਆ ਗਿਆ। ਆਹ ਨੱਪਿਆ ਜਾਊਗਾ, ਆਹ ਚੱਕਿਆ ਗਿਆ, ਫਿਰ ਨੱਪਤਾ, ਫਿਰ ਚੱਕਦਾ, ਫਿਰ ਇੱਥੋਂ ਸੂਈ ਥੱਲੇ ਜਾਊਗੀ ਬਸ। ਇਸ ਤਰ੍ਹਾਂ ਬਣਦੀ ਹੈ ਨਿੱਕੀ ਛਿੰਦੀ ਬੂਟੀ। ਦੇਖੋ, ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਬਣਾ ਸਕਦੇ ਹੋ, ਆਪਦਾ ਸੂਟ ਬਣਾ ਸਕਦੇ ਹੋ, ਘਰੇ ਕੋਈ ਵੀ ਚੀਜ਼ ਬਣਾ ਸਕਦੇ ਹੋ, ਦੁਪੱਟੇ 'ਚ ਪਾ ਸਕਦੇ ਹੋ ਬੂਟੀਆਂ। ਪਹਿਲਾਂ ਤੁਸੀਂ ਆਹ ਬਣਾ ਲਓ, ਫਿਰ ਤੁਸੀਂ ਆਹ ਬਣਾ ਲਓ। ਜਦੋਂ ਇਹ ਬਣਾਉਣੀ ਹੈ ਤੁਸੀਂ ਐਂ ਬਾਕਸ ਬਣਾ ਲੈਣਾ ਇਹਦੇ ਇੱਥੇ ਛੱਡ ਕੇ ਇੱਥੇ ਬਾਕਸ ਬਣਾ ਲਓ ਪਹਿਲਾਂ ਚੌਰਸ, ਆਹ ਵਾਲਾ ਬਾਕਸ ਬਣਾ ਲਓ। ਫਿਰ ਤੁਸੀਂ ਇਹਦੇ ਇਸ ਬਾਕਸ ਦੇ ਇਸ ਚੁੰਡ 'ਤੇ ਬਾਕਸ ਬਣਾ ਦਿਓ, ਇੱਕ ਇਸ ਚੁੰਡ 'ਤੇ ਬਣਾ ਦਿਓ, ਇੱਕ ਇਸ 'ਤੇ, ਇੱਕ ਚਾਰਾਂ ਚੁੰਡਾਂ 'ਤੇ, ਇੱਕ ਬਾਕਸ ਦੇ ਚਾਰਾਂ ਚੁੰਡਾਂ 'ਤੇ ਬਣ ਜਾਂਦਾ, ਉਹ ਵੱਡੀ ਛਿੰਦੀ ਬਣ ਜਾਂਦੀ ਹੈ ਥੋੜ੍ਹੀ ਜਿਹੀ। ਦੇਖੋ ਜਿਵੇਂ ਆ ਇੱਥੇ, ਫਿਰ ਆਹ ਬਾਕਸ ਬਣ ਗਿਆ, ਫਿਰ ਇੱਧਰ ਇਸ ਤਰ੍ਹਾਂ ਛੋਟੇ ਛੋਟੇ ਬਾਕਸ ਬਣਾ ਲਓ ਪੰਜ, ਇਹ ਛਿੰਦੀ ਬੂਟੀ ਬਣ ਜੂ, ਇੱਕ ਬਣਾ ਲਓਗੇ ਇਹ ਬਣ ਜੂ, ਅਤੇ ਜੇ ਪੰਜ ਜੋੜ ਕੇ ਬਣਾਉਣੀ ਉਦੋਂ ਵੱਡੀ ਬਣ ਜੂਗੀ, ਉਹ ਵੀ ਦੱਸਾਂਗੇ। ਲਾਈਨਾਂ ਜੇ ਲਾਈਨ ਬਣਾਉਣੀ ਹੈ ਇਹਦੇ ਨਾਲ ਇੱਕ ਬਾਕਸ ਜਿਵੇਂ ਇੱਥੇ ਬਣੂਗਾ ਐ, ਫਿਰ ਇਹਨੂੰ ਕੱਢ ਲਓ, ਫਿਰ ਉਦੋਂ ਗਾਂਹ ਐ ਬਾਕਸ ਟੇਢੇ। ਜੇ ਇੱਥੇ ਵੀ ਤੁਸੀਂ ਚਾਕ 'ਤੇ ਐਂ ਪਾਉਣੀ ਆ ਟੇਢੀ ਅਤੇ ਟੇਢੇ ਬਾਕਸ ਬਣਨਗੇ। ਇਹ ਚੌਰਸ ਬਾਕਸ ਬਾਕਸ ਬਣੇ, ਉਹ ਟੇਢੇ ਬਣਨਗੇ। ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਆ ਕਰੋ ਅਤੇ ਸਾਨੂੰ ਔਡਰ ਵੱਧ ਤੋਂ ਵੱਧ ਸੂਟਾਂ ਦਾ ਕਰੋ। ਇੱਥੇ ਆਪਾਂ ਗੰਢ ਦੇ ਕੇ ਫਿਰ ਆਪਾਂ ਗਾਂਹ ਲਿਜਾਵਾਂਗੇ, ਐਂ ਵੀ ਲਿਜਾ ਸਕਦੇ ਹਾਂ, ਫਿਰ ਆਪਾਂ ਗੰਢ ਦੇ ਕੇ ਹੀ ਲਿਜਾਵਾਂਗੇ ਇੱਥੋਂ ਇੱਕ ਗੰਢ ਦੇ ਕੇ।
ਗੰਢ ਦੇ ਕੇ ਆਪਾਂ ਇੱਥੋਂ ਤੇ ਥੱਲੇ ਧਾਗਾ ਪਾ ਕੇ ਲਿਜਾਣਾ। ਦੇਖੋ ਇੱਥੇ ਆਹ ਵੇਖ, ਇੱਥੇ ਦਿਸਦਾ ਨਹੀਂ, ਉੱਥੇ ਜਾ ਕੇ ਕੱਢਾਂਗੇ ਜਿੱਥੇ ਆਪਣੀ ਇੱਥੇ ਬੂਟੀ ਬਣਨੀ ਹੈ, ਇੱਥੇ ਕੱਢਾਂਗੇ ਜਾ ਕੇ। ਦੇਖੋ ਹੁਣ ਆਪਾਂ ਆਹ ਬੂਟੀ ਬਣਾਉਣੀ ਹੈ, ਅੱਗੇ ਐ ਬਣਾਈ ਜਾਵਾਂਗੇ। ਥੋੜ੍ਹੀਆਂ ਹੀ ਰਹਿ ਗਈਆਂ ਬਸ, ਚਾਰ ਪੰਜ ਪੰਜ ਬੂਟੀਆਂ ਰਹਿ ਗਈਆਂ ਆਪਣੀਆਂ। ਤੇ ਵੀਡੀਓ ਨੂੰ ਵੇਖਿਓ ਐਂਡ ਤੱਕ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੇਖੋ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।